ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਚੱਲੀਆਂ ਆਪਣੀਆਂ ਮਸ਼ੀਨਾਂ ਤੇ ਗੁਰਦਿਆਲ ਵੀ ਆਈ, ਕਰਤਾਰ ਵੀ ਮਗਰੇ ਆਉਂਦੀ ਆ। ਅੱਜ ਬੜੀ ਖਿੱਚ ਆ, ਦੋ ਦਿਨ ਹੋ ਗਏ ਕੱਲ ਦੀ ਤੇ ਅੱਜ ਕਰਤਾਰ ਵੀ ਆਈ ਆ ਆਪਣੀ, ਲੈਣ ਸਿਰ ਹੀ ਆਉਂਦੀਆਂ, ਹਨੇਰੀਆਂ ਹੋਈ ਆ ਗਈ ਕਰਮਾਂ ਵਾਲੀ ਵੀ। ਪਰ ਚਲ ਗਈ ਆ, ਗੁਰਦਿਆਲ ਆਉਂਦੀ ਆ ਇਸ ਸਾਈਡ ਨੂੰ। ਰਾਹ ਬਹੁਤ ਜ਼ਿਆਦਾ ਛੋਟਾ, ਵੇਖੋ ਹੁਣ ਲੰਘ ਜਾਊਗੀ ਉੱਦਾਂ, ਪਰ ਪੂਰੀ ਪੂਰੀ ਲੰਘਣੀ ਆ। ਤੇ ਕੱਲ ਬਹੁਤ ਜ਼ਿਆਦਾ ਖਿੱਚ ਰਹੀ, ਰੇਟ ਵੀ ਬੜਾ ਵਧੀਆ ਰਿਹਾ ਸੀ ਕੱਲ। ਕੱਲ ਸਾਡੀ ਵਿਕੀ ਸੀ ਉਨੱਤੀ ਸੌ ਪੱਚੀ ਵਿਕੀ ਸੀ ਕੱਲ। ਉਹ ਆ ਗਈ ਗੁਰਦਿਆਲ, ਐਂ ਦੀ ਲੰਘਾਣੀ। ਅੱਜ ਫੇਰ ਵੱਡਾ ਟਰਾਲਾ ਭਰਨ ਲੱਗੇ ਆ ਨਾਲ ਦਿਆਂ ਵਾਲਾ। ਇਹਨਾਂ ਦੇ ਆਈ ਗੁਰਦਿਆਲ, ਇਹਨਾਂ ਦੇ ਲਿਆਂਦੀ ਆ। ਵੇਖੋ ਡਿੱਗਾ ਝੋਨਾ ਸਾਰਾ ਹੀ, ਚੈੱਕ ਕਰ ਆ ਦੂਰ ਤੱਕ ਜਿੱਥੋਂ ਤੱਕ ਦਿਖਦਾ ਇਹ ਇਹ ਨਾਲ ਦਿਆਂ ਦਾ ਹੀ ਆ। ਗੁਰਦਿਆਲ ਆਈ ਇਹਨਾਂ ਦੇ, ਕਰਤਾਰ ਗਈ ਕਾਕਣਾ ਵਾਲੀ ਸਾਈਡ। ਅੱਜ ਸ਼ਨੀਵਾਰ ਆ ਤੇ ਕੱਲ ਛੁੱਟੀ ਆ ਮੰਡੀ ਤੇ ਇੰਨੀ ਖਿੱਚ ਆ, ਲੋਕੀ ਕਹੀ ਜਾਂਦੇ ਸਾਡਾ ਛੁੱਟੀ ਵਾਲੇ ਦਿਨ ਵੀ ਵੱਢ ਦੋ, ਕੋਈ ਚੱਕਰ ਨਹੀਂ। ਚੱਲਣ ਦੀ ਆਪਣੀ ਗੁਰਦਿਆਲ, ਮੈਂ ਨਾ ਬੜਾ ਫਰਕ ਪੈ ਗਿਆ ਡਿੱਗੇ ਡੁੱਗੇ ਦੇ। ਅੱਗੇ ਡਿੱਗੇ ਤੇ ਤੁਰਦੀ ਨਹੀਂ ਕਰਮਾਂ ਵਾਲੀ, ਹੁਣ ਮੈਂ ਡਿੱਗੇ ਤੇ ਟਰਬੋ ਲਵਾਉਣ ਨਾਲ ਢੇਰ ਪਾਈ ਆਉਂਦੇ। ਅੱਗੇ ਧੂੰਆਂ ਥੋੜਾ ਜਿਹਾ ਮਾਰਦੇ, ਹੁਣ ਧੂੰਆਂ ਧਾਵਾਂ ਸਾਰਾ ਕੁਝ ਹੀ ਹਟ ਗਿਆ ਇਹਦਾ ਤੇ ਉਹ ਲੰਘਾਈ ਆਉਂਦੀ ਮਾਲ ਡਿੱਗਾ ਡੁੱਗਾ। ਹਾਂਜੀ, ਭਰ ਗਿਆ ਪਹਿਲਾ ਪਰਾਗਾ, ਪਾਉਣ ਲੱਗੇ ਆਪਾਂ। ਚੱਲ ਚੱਲਣ ਦੀ ਆਪਣੀ ਰਾਣੀ, ਚੈੱਕ ਕਰੋ ਹੁਣ ਕਿੱਦਾਂ ਅਵਤਾਰ ਹੁਣੀ ਤਾਂ ਰੋਟੀਆਂ ਖਾਂਦੇ ਆ।
ਵਧੀਆ ਵਧੀਆ।
ਵੱਡੇ ਵਾਲੇ ਫੜ ਲੀਆਂ, ਕੀ ਚੱਕਰ ਆ?
ਘਿਓ ਥੋੜਾ ਜਿਹਾ ਗਰ ਮੁੜ ਕੇ ਆਕੜ ਜਾਣਾ ਤਲ ਕਰਕੇ। ਆਵੇ
ਆਹਾ, ਸਾਗ 'ਚ ਦੇਸੀ ਘਿਓ, ਲੈ ਨਜ਼ਾਰਾ ਪੂਰਾ ਤੇ।
ਗਾ ਕੇ
ਇੱਧਰ ਇਹ ਸਾਗ 'ਚ ਦੇਸੀ ਘਿਓ ਪਾਇਆ ਹੀ ਅਗਲਿਆਂ। ਹਾਂ, ਉਹ ਚਾਹ ਲੈ ਕੇ ਆ ਗਿਆ ਵੀਰ, ਚੈੱਕ ਕਰੋ ਤੁਸੀਂ।
ਆਪਣੀ ਮਸ਼ੀਨ ਚੱਲਣ ਡਈ ਆ। ਹਾਂ, ਕੀ ਹਾਲ ਚਾਲ ਏ?
ਕਿੱਦਾਂ
ਵਧੀਆ ਵਧੀਆ। ਮੰਜੇ ਦਾ ਸੁੱਖ ਪੂਰਾ ਕਿ ਨਹੀਂ?
ਨਜ਼ਾਰਾ ਪੂਰਾ ਗੁਰੂਆ।
ਇਸ ਤਰ੍ਹਾਂ ਦਾ ਜੁਗਾੜ ਚਾਹੀਦਾ, ਜਿਸ ਤਰ੍ਹਾਂ ਮਰਜ਼ੀ ਜਦੋਂ ਮਰਜ਼ੀ ਲੰਮੇ ਪੈ ਜਾ।
ਹੁਣ ਗੱਦਾ ਲਿਆਉਣੇ, ਗੱਦਾ ਆ ਲਾਉਨੇ ਗੱਦਾ ਆ।
ਗੱਦਾ ਲਾਓ ਇਹਦੇ ਤੇ। ਹਾਂ,
ਚੱਲਣ ਦੀ ਆਪਣੀ ਰਾਣੀ
ਆਹ ਆਪਣੀ ਰਾਣੀ ਚੱਲਣ ਡਈ ਆ, ਚੈੱਕ ਕਰੋ ਇੱਧਰ।
ਪੂਰਾ ਡਿੱਗਾ ਬਟਨ
ਪੂਰਾ ਵਿਛਿਆ ਪੂਰਾ।
ਚੈੱਕ ਕਰੋ, ਆਪਣੀ ਰਾਣੀ ਚੱਲਣ ਡਈ ਆ। ਭਾ ਹੁਣੀ ਮੰਜੇ ਤੇ ਸੁੱਤੇ ਪਏ ਆ।
ਆਂਦਾ ਨਜ਼ਾਰੇ ਪੂਰੇ ਦੇ
ਨਜ਼ਾਰੇ ਨਜ਼ਾਰੇ ਕੇ ਲੈ, ਟਰੈਕਟਰ।
ਹੋਰ ਉਹ ਬਲਾ ਜਿੰਨਾ ਚਿਰ ਲਿਆ ਜਾਂਦਾ ਹਨਾ।
ਬਸ ਬਸ, ਹਾਂ।
ਨੁੱਕਰ ਜੀ ਗਿੱਲੀ ਆ ਗਈ ਬਹੁਤ ਜ਼ਿਆਦੀ, ਚੈੱਕ ਕਰੋ ਇੱਧਰ ਤੁਸੀਂ ਨੁੱਕਰ, ਬੜਾ ਔਖਾ ਵੱਢਣ ਦੇ। ਤੇ ਆਹ ਵੇਖੋ ਤੁਸੀਂ ਲੇਬਰ, ਜਨਾਨੀਆਂ ਵੇਖੋ ਮਸ਼ੀਨ ਦੇ ਥੱਲੇ ਹੀ ਵੜਦੀਆਂ ਜਾਂਦੀਆਂ। ਭਲਾ ਇਹਨਾਂ ਨੂੰ ਪੁੱਛੇ ਵੀ ਤੁਸੀਂ ਚੁਗਣੇ ਆ, ਮਗਰ ਉਹ ਚੁਗੀ ਜਾਇਓ। ਇੱਕ ਵਾਰੀ ਵੱਢ ਲੈਂਦਾ ਮਸ਼ੀਨ ਬੈਕ ਹੋਈ ਤੇ ਫੇਰ ਪਿੱਛੇ। ਇੱਧਰ ਵੇਖੋ ਤੁਸੀਂ ਕੀ ਬਣਦਾ, ਬਹੁਤ ਜ਼ਿਆਦਾ ਗਿੱਲਾ ਦਾ ਭਰ ਚੱਲਿਆ ਟਰਾਲਾ। ਚੈੱਕ ਕਰੋ ਇੱਧਰ, ਤੁਰੇ ਤੁਰੇ ਜਾਂਦੇ, ਦਾਣੇ ਪਾਉਣ ਦੇ ਟਾਈਮ ਹੀ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਗਿੱਲਾ ਟਰਾਲਾ ਫੇਰ ਬਹਿ ਗਿਆ ਜੇ। ਇੱਥੇ ਤੁਰ ਨਹੀਂ ਡਿਆ ਟਰੈਕਟਰ। ਪਾ ਪਾ ਯਾਰ ਸ਼ਾਫਟ, ਜਿਆਦੀਆਂ ਝਰੀਆਂ ਵਾਲੀ ਇੱਧਰ ਪਾ, ਉਹ ਪੈਪ ਜਿਹਾ ਇੱਧਰ ਪੈਣਾ ਈ। ਹਾਂ, ਜਿਆਦੀਆਂ ਝਰੀਆਂ ਕਿਹਦੀਆਂ? ਉਹਦੀਆਂ ਹੋਣੀਆਂ ਵੇ। ਆਹ ਪੈਣਾ ਈ, ਆਹੋ ਇੱਧਰ, ਉਹ ਇੱਧਰ ਪੈਣਾ ਈ, ਉਹ ਉਹ ਵਾਲਾ। ਇੱਧਰ ਦੇਖੋ ਦਾਣੇ ਪਾਈ ਜਾਂਦੀ ਮਸ਼ੀਨ ਇੱਥੇ ਆਣ ਕੇ। ਹੁਣ ਵੇਹਨੇ ਕੱਢ ਕੇ ਜੇ ਨਿਕਲਦਾ ਤੇ। ਉਹ ਕਰਤਾਰ ਵੀ ਆਪਣੀ ਉਹ ਦੂਜੀ ਸਾਈਡ ਚੱਲਣ ਦੀ ਆ, ਤੁਹਾਨੂੰ ਜ਼ੂਮ ਕਰਕੇ ਵਿਖਾਉਣਾ।
ਉਹ ਸਾਈਡ ਤੇ ਕਰਤਾਰ ਆਪਣੀ ਚੱਲਣ ਦੀ ਆ, ਉਹ ਦੂਜੀ ਸਾਈਡ ਚੱਲਣ ਦੀ ਆ, ਦੂਜੀ ਸਾਈਡ ਚੱਲਣ ਦੀ। ਇੱਥੇ ਦਾ ਨਿਬੜ ਹੀ ਚੱਲਿਆ, ਭਰ ਚੱਲਿਆ ਟਰਾਲਾ, ਥੋੜਾ ਹੀ ਰਹਿ ਗਿਆ। ਸ਼ਾਫਟ ਪਾਈ ਉਦਾਂ ਵਿਚਾਰਾ ਤੁਰਿਆ ਹੀ ਨਹੀਂ, ਥਾਂ ਬੜਾ ਗਿੱਲਾ ਸੀ ਉਧਰ। ਸ਼ਾਫਟ ਦਾ ਇਹ ਸੋ ਟਰੈਕਟਰ ਟਰੂਟਰ ਨਹੀਂ ਹੁਣ ਪਾਉਣਾ ਪੈਂਦਾ, ਨਹੀਂ ਤਾਂ ਅੱਗੇ ਪੰਗਾ ਹੀ ਟਰੈਕਟਰ ਪਾਉਣੇ ਪੈਂਦੇ ਸੀ। ਟਰਾਲਾ ਫੇਰ ਫੁੱਲ ਭਰ ਲਿਆ ਆਪਾਂ, ਸ਼ਾਫਟ ਲਾ ਲਈ ਆ, ਸ਼ਾਫਟ ਦੇ ਨਾਲ ਕੱਢਾਂਗੇ ਬਾਹਰ ਇਹਨੂੰ। ਪੂਰਾ ਭਰ ਗਿਆ। ਚੌਦਾਂ ਸੱਤ ਦੇ ਦੋ ਟਰਾਲੇ ਮਾਲ ਪੈਂਦਾ ਇੱਥੇ। ਉਹ ਰੈਂਪ ਚੜਾਉਣਾ। ਇਹਨੇ ਚੜਦਾ ਕਿ ਨਹੀਂ, ਚੜ੍ਹ ਹੀ ਜਾਣਾ ਭਲਾ। ਛੇ ਟਾਇਰ ਤੇ ਜ਼ੋਰ ਮਾਰਦੇ ਆ, ਚਾਰ ਟਰੈਕਟਰ ਦੇ ਤੇ ਦੋ ਟਰਾਲੀ ਦੇ। ਛੇ ਟਾਇਰ ਜ਼ੋਰ ਮਾਰਨ ਦੇ ਆ, ਚੜੂਗੇ ਹੁਣ। ਚੜ ਜਾ ਕਰਮਾਂ ਵਾਲਿਆ। ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ। ਹਾਂਜੀ, ਸਾਡਾ ਇੱਕ ਅੱਜ ਡਰਾਈਵਰ ਨਹੀਂ ਆਇਆ, ਉਹ ਵਿਆਹ ਹੀ ਉਹਦੇ ਵੇਖਣ ਗਿਆ ਤੇ ਇੱਕ ਵਿਚਾਰਾ ਆਇਆ ਤੇ ਉਹਦੇ ਨਾਲ ਅੱਜ ਰਹਿਣਾ ਪੈਂਦੇ ਆ ਮਸ਼ੀਨ ਦੇ ਗੁਰਦਿਆਲ ਦੇ। ਤੇ ਹੁਣ ਮੈਂ ਕੱਢਣ ਦਿਆਂ, ਇਹ ਕੋਟਲੀ ਚੱਲੀ ਆ, ਉੱਥੇ ਦੋ ਟਰਾਲੇ ਭਰਨੇ ਉਹ ਆ। ਚੈੱਕ ਕਰੋ, ਕਰਤਾਰ ਚੱਲਣ ਦੀ ਨਾਲ ਦਿਆਂ ਦੇ, ਉੱਥੇ ਪਹਿਲਾਂ ਆ ਚੱਲਣ ਦੇ ਤੇ ਉੱਥੇ ਹੁਣ ਉਹ ਆ ਗਈ, ਕਰਤਾਰ ਆ ਗਈ ਨਾਲ ਦਿਆਂ ਦੇ, ਤੇ ਅਸੀਂ ਗਾਂਹ ਕੋਟਲੀ ਚੱਲੇ ਆ, ਉੱਥੇ ਵੱਢਣਾ, ਦੋ ਟਰਾਲੇ ਭਰਨੇ ਆ। ਕਰਤਾਰ ਇੱਕ ਟਰਾਲਾ ਭਰ ਆਈ ਤੇ ਉਹ ਨਾਲ ਦਿਆਂ ਦੇ ਆ ਗਈ ਆ, ਤੇ ਅਸੀਂ ਵੀ ਇੱਕ ਟਰਾਲਾ ਨਾਲ ਦਿਆਂ ਦਾ ਭਰਤਾ ਏ। ਤੇ ਹੁਣ ਅਸੀਂ ਗਾਂਹ ਚੱਲੇ ਕੋਟਲੀ। ਚੈੱਕ ਕਰੋ ਇਧਰ ਜੀ, ਕਰਤਾਰ ਆ ਗਈ ਆਪਣੀ, ਆਓ ਵੇਖੋ ਇਹਦੇ ਲਾਗੇ ਗੁਰਦਿਆਲ ਦੇ। ਇੱਕ ਆਹ ਟਰਾਲਾ ਭਰਦੇ। ਅੱਗੇ ਸ਼ਨੀਵਾਰ ਖਿੱਚ ਨਹੀਂ ਪੈਂਦੀ ਹੁੰਦੀ ਵੀ ਐਤਵਾਰ ਛੁੱਟੀ ਆ ਤੇ ਨਹੀਂ ਵਢਾਉਣਾ। ਐਰਕਾਂ ਖਿੱਚ ਪਈ ਆ ਤੇ ਹੜਤਾਲਾਂ ਕਰਕੇ ਸ਼ਨੀਵਾਰ ਵੀ ਪੂਰੀ। ਬੰਦਾ ਹਰ ਇੱਕ ਆਂਦਾ ਜਦੋਂ ਟਾਈਮ ਲੱਗਦਾ ਵੱਢ ਦੋ, ਕੰਮ ਨਿਬੇੜ ਦੋ। ਕਰਤਾਰ ਵੀ ਇੱਥੇ ਆ ਗਈ ਆ, ਇਹ ਲਾਗੇ ਦੂਜੇ ਘਰ ਦਾ ਭਰਨ ਦੀ, ਉਹ ਦੂਜੇ ਘਰ ਦਾ ਭਰਨ ਦੇ ਤੇ ਕੋਟਲੀ ਮਾਸਟਰਾਂ ਦਾ।
ਇਹ ਦੂਜਾ ਵੀ ਅਰਜਨ ਆ ਗਿਆ ਜੀ, ਦੂਜੇ ਘਰ ਵਾਲਿਆਂ ਵੀਰਾਂ ਦਾ। ਇੱਕ ਇਹ ਟਰਾਲਾ ਭਰਨਾ ਜੀ, ਇੱਕ ਉਹ ਭਰਨ ਦੀ ਜਿਹੜਾ ਗੁਰਦਿਆਲ, ਤੇ ਪਿੰਡ ਜਾ ਕੇ ਇੱਕ ਫਿਰ ਟਰਾਲਾ ਭਰਨਾ ਏ। ਦੋਵਾਂ ਮਸ਼ੀਨਾਂ ਨਾਲ ਭਰ ਦਾਂਗੇ, ਹਨੇਰਾ ਹੋ ਜਾਣਾ। ਸਾਢੇ ਤਿੰਨ ਚਾਰ ਵੱਜ ਗਏ ਆ। ਚੱਲ ਆ ਦੋ ਟਰਾਲੇ ਭਰ ਕੇ ਇੱਕ ਫਿਰ ਟਰਾਲਾ ਭਰਨਾ। ਟਰਾਲੇ ਦੇ ਲਾ ਟਰਾਲੇ ਦੀ ਬੋਲੀ ਦਿੱਤੀ ਆ। ਕਰਤਾਰ ਵੀ ਇਹਨੂੰ ਵੱਢ ਦੇਣ ਲੱਗੇ, ਭਰ ਦੇਣ ਲੱਗੇ ਟਰਾਲਾ। ਕਰਤਾਰ ਵੱਢਣ ਦੀ ਬੈਕ ਕਰ ਕਰਕੇ ਪਰ ਟਰਾਲਾ ਹਾਲੀ ਅੱਧਾ ਕੁ ਹੋਇਆ ਏ ਤੇ ਟਾਈਮ ਬੜਾ ਹੋ ਗਿਆ, ਛੇ ਵੱਜ ਗਏ ਆ। ਤੇ ਉਹ ਹੁਣ ਗੁਰਦਿਆਲ ਵੀ ਆ ਗਈ ਏ, ਲਾਗੇ ਚੱਲਣ ਦੀ ਸੀ, ਵਢਾ ਆਂਦੇ ਇਹਦੇ ਨਾਲ ਵਢਾ ਦਿੰਨੇ ਆ ਇਹ ਮਸ਼ੀਨ ਨਾਲ, ਨਹੀਂ ਇਹਦਾ ਹਨੇਰਾ ਜ਼ਿਆਦਾ ਹੋ ਜਾਣਾ। ਸਾਢੇ ਛੇ ਹੋਏ, ਹਾਲੀ ਅੱਧਾ ਟਰਾਲਾ ਹੋਇਆ। ਤੇ ਹੁਣ ਰਾਣੀਆਂ ਦੋਵੇਂ ਚੱਲਣ ਦੀਆਂ ਇਕੱਠੀਆਂ। ਚਲੋ ਅੱਜ ਦੀ ਵੀਡੀਓ ਇੰਨੀ ਜੇ, ਓਕੇ ਬਾਏ, ਧੰਨਵਾਦ ਸਾਰੇ ਵੀਰਾਂ ਨੂੰ ਵੇਖਣ ਲਈ। ਅੱਜ ਹੋ ਗਿਆ ਹਨੇਰਾ, ਵੱਜ ਗਏ ਜੇ ਸੱਤ, ਤੇ ਹੁਣ ਸਵੇਰ ਦੀ ਵੀਡੀਓ ਸਵੇਰੇ ਬਣੂ। ਸਵੇਰੇ ਫਿਰ ਐਤਵਾਰ ਆ, ਸੋਮਵਾਰ ਮਾਲ ਬੜਾ ਜਾਣਾ ਤੇ ਸਵੇਰੇ ਬੜੇ ਜਨਤਾ ਕਹਿੰਦੀ ਵੀ ਸਵੇਰੇ ਵੱਢਣਾ। ਚਲੋ ਵੇਹਨੇ ਸਵੇਰੇ ਕੀ ਬਣਦਾ, ਦਿਨ ਚੜੂਗਾ ਤੇ ਬੱਦਲ ਬੜਾ ਹੋਇਆ ਉਦਾਂ।